ਤੇ ਹਾਂਜੀ ਖੰਨੇ ਵਾਲਿਓ, ਤੇ ਹੁਣ ਸਾਡਾ ਦੂਜਾ ਵਲੌਗ ਹੈ। ਦੂਸਰਾ ਵਲੌਗ ਕਿੱਥੇ ਹੈ ਜੀ? ਇਹ ਹੈਗੀ ਆ ਜੀ ਜੀਟੀਬੀ ਮਾਰਕੀਟ, ਜਿਹੜੀ ਇੱਕ ਬੜੀ ਮਸ਼ਹੂਰ ਮਾਰਕੀਟ ਆ ਖੰਨੇ ਦੀ। ਤੇ ਪਹਿਲਾਂ ਇੱਥੇ ਅਸੀਂ ਤੁਹਾਨੂੰ ਜਿਹੜਾ ਤੁਸੀਂ ਪਿਛਲਾ ਵਲੌਗ ਦੇਖਿਆ, ਬਹੁਤ ਪਿਆਰ ਦਿੱਤਾ। ਤੇ ਹੁਣ ਆ ਜਾਓ ਤੁਸੀਂ ਦੂਸਰੀ ਸ਼ਾਪ ਦੇ ਉੱਤੇ। ਇਹ ਹੈਗੇ ਜੀ ਹਰਪਾਲ ਸੋਇਆ ਚਾਪ, ਜਿੱਥੇ ਬਾਈ ਹੁਣੀ ਪੂਰੇ ਪਰਿਵਾਰ ਦੇ ਨਾਲ ਇੱਥੇ ਬਾਈ ਹੁਣੀ ਚਾਂਪ ਤਿਆਰ ਕਰਦੇ ਨੇ। ਤੇ ਆਓ ਪਹਿਲਾਂ ਤੁਹਾਨੂੰ ਇੱਧਰ ਬਾਹਰ ਦੇ ਦਿਖਾਵਾਂ। ਤੁਹਾਨੂੰ ਦੇਖੋ ਕਿਆ ਬਾਤ ਆ, ਰੰਗ ਬਰੰਗੀਆਂ ਚਾਂਪਾਂ ਦੇਖੋ ਤੁਸੀਂ। ਤੇ ਹੁਣ ਚੱਲਦੇ ਆ ਪਰਲੇ ਪਾਸੇ ਤੇ ਕਿਵੇਂ ਉਧਰ ਕੰਮ ਹੋ ਰਹੇ ਨੇ। ਤੇ ਇੱਧਰ ਆ ਦੇਖੋ ਜੀ ਮੁੰਡਾ, ਬੇਟਾ ਭਾਈ ਹੁਣਾਂ ਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰ?
ਵਧੀਆ ਵਧੀਆ, ਤੁਸੀਂ ਦੱਸੋ?
ਤੇ ਲਓ ਜੀ, ਇੱਧਰ ਚਾਂਪਾਂ ਹੋ ਰਹੀਆਂ ਤਿਆਰ। ਤੇ ਇਹ ਬਾਈ ਹੁਣੀ ਮੈਨੂੰ ਲੱਗਦਾ ਪਹਿਲੇ ਭਰਾ ਨੇ ਇਦਾਂ ਦੇ ਜਿਹੜੇ ਆਪਣਾ ਪੂਰਾ ਪਰਿਵਾਰ ਨੂੰ ਇੱਥੇ ਲਾ ਕੇ ਜੋੜਿਆ ਹੋਇਆ। ਤੇ ਗੱਲਬਾਤ ਪੂਰੀ ਕਰਾਂਗੇ ਵੀ ਵਾਸੀ ਆਖਰ ਕੀ ਕਾਰਨ ਰਹਿ ਗਿਆ ਵੀ ਬੱਚਿਆਂ ਨੂੰ ਇੱਥੇ ਲਾਇਆ ਹੋਇਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਬਾਈ ਜੀ, ਠੀਕ ਹੋ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਬਾਈ ਜੀ, ਪਹਿਲਾਂ ਤਾਂ ਮੈਨੂੰ ਗੱਲ ਦੱਸੋ। ਅੱਛਾ, ਪਹਿਲਾਂ ਮੈਂ ਇੱਕ ਚੀਜ਼ ਹੋਰ ਦਿਖਾਦਾ ਤੁਹਾਨੂੰ, ਗੱਲ ਬਾਅਦ ਚ ਕਰਦੇ ਆ। ਪਹਿਲਾਂ ਇੱਧਰ ਦਿਖਾਈਏ, ਇੱਧਰ ਬੇਟੀ। ਹੈਲੋ, ਸਤਿ ਸ਼੍ਰੀ ਅਕਾਲ ਬੱਚਾ, ਹੋਰ ਠੀਕ ਹੋ?
ਹਾਂਜੀ।
ਕੀ ਬਾਤ ਹੈ। ਬਾਅਦ ਚ ਗੱਲ ਤੁਹਾਡੇ ਨਾਲ ਵੀ ਬਾਅਦ ਚ ਕਰਦੇ ਆ, ਪਹਿਲਾਂ ਇੱਧਰ ਆ ਜਾਓ ਹਰਪਾਲ ਭਾਜੀ ਕੋਲ। ਹਰਪਾਲ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਬਹੁਤ ਧੰਨਵਾਦ ਤੁਹਾਡਾ, ਧੰਨਵਾਦ, ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਦਾ ਸ਼ੁਕਰ ਆ ਜਿਹਨੇ ਤੁਹਾਡੇ ਵਰਗੇ ਭਰਾਵਾਂ ਦੀਆਂ ਦੁਆਵਾਂ ਲੈਣ ਦੇ ਯੋਗ ਬਣਾਇਆ ਹੋਇਆ।
Thank you ਭਾਜੀ। ਅੱਛਾ ਹਰਪਾਲ ਭਾਜੀ, ਵੀ ਮੇਨ ਗੱਲ ਆ ਜਾਂਦੀ ਆ ਵੀ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਪੂਰੇ ਪਰਿਵਾਰ ਨਾਲ ਬੇਟੇ ਨੂੰ ਲਾਇਆ, ਬੇਟੀ ਨੂੰ ਨਾਲ ਲਾਇਆ, ਤੇ ਇਹ ਅਸਲ 'ਚ ਪਹਿਲਾਂ ਮੈਨੂੰ ਥੋੜੀ ਜਿਹੀ ਕਹਾਣੀ ਦੱਸ ਦਿਓ ਵੀ ਇਹਨਾਂ ਨੂੰ ਤੁਸੀਂ ਕੰਮ ਤੇ ਲਾ ਲਿਆ, ਕੀ ਚੱਕਰ ਕੀ ਆ?
ਚੱਕਰ ਭਾਜੀ, ਜਿਹੜਾ ਸਭ ਤੋਂ ਵੱਡੀ ਗੱਲ ਹੈ ਨਾ, ਜਦੋਂ ਮੈਂ ਨੌਕਰੀ ਕਰਦਾ ਸੀ, ਮੈਂ ਫੌਜ ਚੋਂ ਰਿਟਾਇਰਡ ਹਾਂ ਐਕਚੁਅਲੀ।
ਜੀ।
ਠੀਕ ਹੈ, ਮੈਂ ਉੱਥੇ ਹੀ ਸੋਚ ਲਿਆ ਸੀ ਕਿ ਮੈਂ ਜਾਣ ਤੋਂ ਬਾਅਦ ਮੈਂ ਕੋਈ ਇਹੋ ਜਿਹਾ ਕਰਮ ਕਰੂੰਗਾ, ਆਪਣਾ ਕੋਈ ਇਹੋ ਜਿਹਾ ਕੰਮ ਸਟਾਰਟ ਕਰੂੰਗਾ ਜਿਹਦੇ ਨਾਲ ਮੈਨੂੰ ਬੱਚਿਆਂ ਦਾ ਕੈਰੀਅਰ ਬਣਾਉਣ ਖਾਤਰ ਕਿਸੇ ਦੇ ਅੱਗੇ ਹੱਥ ਨਾ ਜੋੜਨੇ ਪੈਣ।
ਜੀ। ਹਾਂ, ਤੁਸੀਂ ਬੱਚਾ ਇੱਧਰ ਆ ਜਾਓ, ਨਾਲ ਹੀ ਇੱਧਰ ਨੂੰ ਆ ਜਾਓ। ਹਾਂ, ਤੂੰ ਵੀ ਨਾਲ ਇੱਧਰ ਆ ਜਾ। ਓਕੇ, ਹਾਂਜੀ ਭਾਜੀ।
ਵੀ ਮੈਨੂੰ ਕਿਸੇ ਦੇ ਅੱਗੇ ਹੱਥ ਨਾ ਜੋੜਨੇ ਪੈਣ।
ਓਕੇ।
ਤੇ ਉਹੀ ਕਹਿੰਦੇ ਨੇ, ਜਦੋਂ ਕਈ ਵਾਰ ਨਾ ਉਹ ਇਨਸਾਨ ਬੋਲਦਾ ਨਾ, ਤੁਹਾਡੇ ਮੂੰਹ ਤੇ ਇੱਕ 24 ਘੰਟੇ ਚ ਕੋਈ ਇਹੋ ਜਿਹਾ ਲਫ਼ਜ਼ ਜ਼ਰੂਰ ਨਿਕਲਦਾ ਜਿਹੜਾ ਸੱਚ ਹੋ ਜਾਂਦਾ।
ਸੱਚ ਹੋ ਜਾਂਦਾ।
ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦਾ ਜਿਹੜਾ ਉਹ ਘੜੀ ਬਣਾਈ, ਜਿਹੜੀ ਘੜੀ ਦੇ ਵਿੱਚ ਮੇਰੇ ਕੋਲੋਂ ਇਹ ਲਫ਼ਜ਼ ਨਿਕਲਿਆ ਤੇ ਅੱਜ ਉਹ ਸੱਚ ਹੋ ਗਿਆ ਕਿ ਅੱਜ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੀ ਬੇਟੀ ਤੇ ਮੇਰਾ ਬੇਟਾ ਮੇਰੇ ਕੋਲ ਕਾਊਂਟਰ ਤੇ ਖੜ ਕੇ, ਇਹ ਨਹੀਂ ਵੀ ਤੁਹਾਡੀ ਵੀਡੀਓ ਬਣਾਉਣ ਖਾਤਰ ਖੜਾਏ ਨੇ ਮੈਂ।
ਹੂੰ ਹੂੰ ਨਹੀਂ ਨਹੀਂ, ਮੈਨੂੰ ਪਹਿਲਾਂ ਪਤਾ, ਮੈਂ ਦੇਖਿਆ ਹੋਇਆ ਤੈਨੂੰ।
ਤੁਸੀਂ ਜਿਹਦੇ ਕੋਲੋਂ ਮਰਜ਼ੀ ਹੁਣੇ ਜੇ ਕੋਈ ਕਹੇ ਨਾ ਬਣਾ ਕੇ ਦਿਖਾਓ, ਮੈਂ ਤਾਂ ਉੱਥੇ ਆ ਕੇ ਕੁਰਸੀ ਡਾਹ ਕੇ ਬਹਿ ਜਾਣਾ ਵੀ ਲੈ ਬਣਾ ਕੇ ਜਿਹੜੀ ਚੀਜ਼ ਖਵਾਉਣੀ ਖਾ ਲੈ ਭਾਈ।
ਹਾਂ, ਨਹੀਂ, ਬਿਲਕੁਲ ਬਿਲਕੁਲ।
ਦੂਜੀ ਚੀਜ਼, ਬੜਾ ਦੁੱਖ ਹੋਇਆ ਮੈਨੂੰ ਜਦੋਂ 35 35 40 40 ਲੱਖ 50 50 ਲੱਖ ਰੁਪਇਆ ਲਾ ਕੇ ਸਾਡੇ ਬੱਚੇ ਰੁਜ਼ਗਾਰ ਦੇ ਲੱਭਣ ਦੇ ਲਈ ਸੱਤ ਸਮੁੰਦਰੋਂ ਪਾਰ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਉੱਥੇ ਉਹਨਾਂ ਨਾਲ ਉਹਨਾਂ ਨੂੰ ਨਹੀਂ ਪਤਾ ਵੀ ਮੈਂ ਜਾਇਜ਼ ਜਾ ਰਿਹਾ ਜਾਂ ਨਜਾਇਜ਼ ਜਾ ਰਿਹਾ।
ਜੀ। ਹੂੰ
ਪਰ ਜਦੋਂ ਉੱਥੇ ਧੱਕਾ ਹੁੰਦਾ ਹੈ, ਫਿਰ ਉਸ ਟਾਈਮ ਉਹ ਤਾਂ ਇਨਸਾਨ ਟੁੱਟਦਾ ਹੀ ਟੁੱਟਦਾ, ਜਿਹੜਾ ਉਹਦਾ ਪਰਿਵਾਰ ਹੈ ਤੇ ਉਹਦਾ ਮਾਂ-ਬਾਪ ਟੁੱਟਦਾ ਹੈ, ਇਹ ਉਹ ਅਲੱਗ ਹੈ।
ਹੂੰ ਉਹਦਾ ਬਿਲਕੁਲ।
ਮੈਨੂੰ ਇੱਕ ਚੀਜ਼ ਤੇ ਮੈਂ ਤੁਹਾਨੂੰ ਫੇਰ ਦੱਸ ਦਿੰਦਾ, ਇਹ ਮੇਰੇ ਫਾਦਰ ਸਾਹਿਬ ਬੈਠੇ ਨੇ, ਇਹ ਵੀ ਹਰ ਟਾਈਮ ਇੱਥੇ ਮੇਰੇ ਨਾਲ ਹੀ ਛਾਇਆ ਬਣ ਕੇ ਰਹਿੰਦੇ ਨੇ ਤੇ ਇਹਨਾਂ ਨੇ 50 ਸਾਲ ਐਫਸੀ ਚ ਪੱਲੇਦਾਰੀ ਕਰੀ ਆ।
ਅੱਛਾ ਜੀ। ਹੂੰ ਹੂੰ ਬੁਲਾ ਲਓ ਉਹਨਾਂ ਨੂੰ ਇੱਥੇ ਨਾਲ ਹੀ ਬੁਲਾ ਲਓ ਫਿਰ।
ਹਾਂ ਪਾਪਾ ਜੀ ਆਇਓ।
ਜੀ।
ਠੀਕ ਹੈ, ਕਿ ਇਹਨਾਂ ਨੇ 51 ਸਾਲ 50 ਸਾਲ FCI ਚ ਪੱਲੇਦਾਰੀ ਕਰੀ ਆ।
ਅੱਛਾ ਜੀ।
ਜਦੋਂ 16ਵੇਂ ਸਾਲ ਚ ਸੀਗੇ ਜਵਾਨੀ ਦੇ, ਉਸ ਟਾਈਮ ਆ ਕੇ FCI ਚ ਪੱਲੇਦਾਰੀ ਕਰਨ ਲੱਗ ਗਏ ਸੀ ਇੱਥੇ।
ਹੂੰ। ਅੱਛਾ ਜੀ।
ਉਹ ਮੈਂ ਇਹਨਾਂ ਦਾ ਸੰਘਰਸ਼ ਦੇਖਿਆ ਤੇ ਮੈਂ ਇੱਕੋ ਚੀਜ਼ ਠਾਣੀ ਹੈ ਕਿ ਜਦੋਂ ਤੱਕ ਮੈਂ ਕੋਈ ਕੰਮ ਕਰਨਾ ਹੈ ਤਾਂ ਮੈਂ ਆਪਣੇ ਬੱਚਿਆਂ ਨੂੰ ਤੇ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚੱਲਣਾ, ਕਿ ਕੱਲ੍ਹ ਨੂੰ ਵਕਤ ਦਾ ਕੋਈ ਪਤਾ ਨਹੀਂ ਹੈ ਕਦੋਂ ਕਿੱਥੇ ਕੀ ਹੋ ਜਾਣਾ।
ਹੂੰ ਹੂੰ। ਜੀ। ਹੂੰ।
ਲੇਕਿਨ ਜੇ ਤੁਸੀਂ ਆਪਣੇ ਹਰ ਇੱਕ ਮਾਂ-ਬਾਪ ਆਪਣੇ ਜਵਾਕਾਂ ਨੂੰ ਰਾਜਿਆਂ ਵਾਂਗ ਰੱਖਦਾ, ਪਰ ਜਦੋਂ ਕਿਤੇ ਅਣਹੋਣੀ ਵਰਤ ਜੇ ਤਾਂ ਉਹ ਬੰਦੇ ਨੂੰ ਇਸ ਦੁਨੀਆ ਦੇ ਕੋਈ ਘਟਨਾ ਵਾਪਰ ਜੇ, ਉਹਨੂੰ ਦੁਨੀਆ ਤੋਂ ਸਰੀਰ ਛੱਡ ਕੇ ਜਾਣਾ ਪੈ ਜੇ, ਤਾਂ ਉਹ ਰਾਜਿਆਂ ਵਾਂਗ ਪਾਲੇ ਹੋਏ ਬੱਚੇ ਨੇ ਜਿਹੜੇ ਕਈ ਵਾਰ ਉਹ ਰੁਲ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਜਿਹਨੇ ਮੈਨੂੰ ਇੰਨੇ ਜੋਗਾ ਕਰਤਾ ਕਿ ਮੈਂ ਆਪਣੇ ਜਵਾਕਾਂ ਨੂੰ ਅੱਜ ਉਹ ਪ੍ਰਿੰਸਸ ਤੋਂ ਪ੍ਰਿੰਸ ਤੋਂ ਚੱਕ ਕੇ ਅੱਜ ਰਾਜਾ ਵਾਂਗ ਜ਼ਿੰਦਗੀ ਦਾ ਇੱਕ ਆਧਾਰ ਦਿੱਤਾ। ਉਸ ਪਰਮਾਤਮਾ ਦਾ ਸ਼ੁਕਰ ਹੈ ਜਿਹਨੇ ਇਹ ਕਰਵਾਇਆ ਮੇਰੇ ਕੋਲੋਂ
ਬਿਲਕੁਲ ਜੀ। ਭਾਜੀ, ਇੱਕ ਗੱਲ ਬਹੁਤ ਵਧੀਆ, ਦੋ ਪੀੜ੍ਹੀਆਂ ਖੜੀਆਂ ਮੇਰੇ ਕੋਲ,
ਨਾ। ਹੁਣ ਤਾਂ ਤਿੰਨ ਹੋ ਗਈਆਂ।
ਤਿੰਨ ਪੀੜ੍ਹੀਆਂ ਹੋ ਗਈਆਂ ਜੀ। ਇੱਕ ਤੁਸੀਂ ਦੇਖ ਲਓ ਵੀ ਇੱਧਰ ਸ਼ੁਰੂ ਬਾਪੂ ਜੀ ਤੋਂ ਕਰਦੇ ਆ ਤੇ ਇੱਧਰ ਦੇਖ ਲਓ, ਇੱਧਰ ਪੀੜ੍ਹੀਆਂ ਨਵੀਂ ਪੀੜ੍ਹੀ ਆ ਗਈ ਆ। ਤੇ ਵਾਕਈ ਭਾਜੀ ਵੀ ਤੁਹਾਨੂੰ ਦੇਖ ਕੇ ਬੜਾ ਵਧੀਆ ਮਨ ਖੁਸ਼ ਹੁੰਦਾ ਵੀ ਜਦੋਂ ਇੱਕ ਪਰਿਵਾਰ ਇਕੱਠਾ ਹੋ ਕੇ ਕੰਮ ਕਰਦਾ ਨਾ, ਤੇ ਜਿੱਡੀ ਮਰਜ਼ੀ ਅੱਗੇ ਮੁਸ਼ਕਲਾਂ ਔਂਕੜਾਂ ਆਉਂਦੀਆਂ ਨੇ, ਉਹ ਛੋਟੀਆਂ ਲੱਗਦੀਆਂ ਨੇ।
ਦੇਖੋ ਭਾਈ, ਦੇਖੋ ਬੱਚੇ ਨੇ ਨਾ, ਉਹ ਜਿਵੇਂ ਕਹਿੰਦੇ ਨੇ ਜਦੋਂ ਕੱਚੇ ਲੋਹੇ ਨੂੰ ਪਿਘਲਾਇਆ ਜਾਵੇ ਉਹ ਤਰਲ ਪਦਾਰਥ ਬਣ ਜਾਂਦਾ।
ਜੀ। ਹੂੰ ਹੂੰ
ਉਹਨੂੰ ਜਿਹੜਾ ਕਾਰੀਗਰ ਜਿਹੋ ਜਿਹਾ ਸਾਂਚੇ ਚ ਪਾਉਂਦਾ, ਉਹ ਜਿਹਾ ਸੱਜ ਕੇ ਤਿਆਰ ਹੋ ਕੇ ਗਹਿਣਾ ਬਣ ਕੇ ਬਾਹਰ ਆ ਜਾਂਦਾ।
ਹੂੰ। ਕੀ ਬਾਤ ਹੈ ਜੀ।
ਤੇ ਇਹ ਅੱਜ ਜਵਾਨੀ ਚ ਨੇ। ਇਹ ਜਵਾਨੀ ਦਾ ਮਤਲਬ ਹੁੰਦਾ ਇਹਨਾਂ ਦੇ ਸਰੀਰ 'ਚ ਅੱਗ ਪੈਦਾ ਹੋ ਗਈ, ਜਿਹੋ ਜਿਹਾ ਬਣਾਉਂਗਾ ਇਹਨਾਂ ਨੇ, ਉਹਨਾਂ ਨੇ ਉਹੋ ਜਿਹਾ ਬਣ ਜਾਣਾ।
ਹੁਣ ਆਪਾਂ ਚਾਂਪਾਂ ਵਾਲੇ ਪਾਸੇ ਆ ਜਾਈਏ ਭਾਜੀ।
ਹਾਂ, ਚਾਂਪਾ ਦੇ ਪਲੀਜ਼
ਚਲੋ ਜੀ, ਆਓ ਹੁਣ ਮੈਨੂੰ ਦੱਸੋ ਵੀ ਭਾਜੀ ਕਿਹੜੀਆਂ ਕਿਹੜੀਆਂ ਆਪਾਂ ਚਾਪਾਂ ਹੈਗੀਆਂ ਤੇ ਕਿਹਨੂੰ ਪੁੱਛੀਏ ਪਹਿਲਾਂ ਮੈਨੂੰ ਦੱਸੋ ਵੀ ਤੁਹਾਡੇ ਕੋਲ ਤਾਂ ਤੁਸੀਂ ਤਾਂ ਜਾਣਕਾਰੀ ਦੇਤੀ ਨਹੀਂ, ਹੁਣ ਮੈਨੂੰ ਯਕੀਨ ਜਾਣੀ ਤੁਸੀਂ ਇਹ ਛੱਡੋ।
ਭਾਈ। ਇਹ
ਬੱਚੇ ਆ ਫੜੋ ਮਾਈਕ। ਅੱਛਾ, ਮੈਨੂੰ ਦੱਸੋ ਵੀ ਕਿਹੜੀ ਕਿਹੜੀ ਚਾਂਪ ਆ ਤੁਹਾਡੇ ਕੋਲ? ਤੂੰ ਵੀ ਆ ਨਾਲ ਵੀ ਇੱਧਰ ਆ।
ਮਲਾਈ ਚਾਂਪ ਹੈ, ਅਚਾਰੀ ਹੈ, ਪੁਦੀਨਾ ਹੈ, ਮਸਾਲਾ ਚਾਂਪ ਹੈ।
ਅੱਛਾ, ਮੈਨੂੰ ਦੱਸੋ ਮਲਾਈ ਕਿਹੜੀ ਆ?
ਮਲਾਈ ਦੇ ਵਿੱਚ ਕਿਹੜੀ ਕਿਹੜੀ ਆ?
ਮਲਾਈ ਵਾਈਟ ਵਾਲੀ ਹੈ, ਅਚਾਰੀ ਯੈਲੋ ਵਾਲੀ ਹੈ ਔਰ ਹਰਿਆਲੀ ਇਹ ਵਾਲੀ ਹੈ, ਗ੍ਰੀਨ ਵਾਲੀ, ਔਰ ਇਹ ਮਸਾਲਾ ਚਾਂਪ ਹੈ।
ਓਕੇ। ਅੱਛਾ, ਮਸਾਲਾ ਚਾਂਪ ਆ।
ਹਾਂਜੀ।
ਅੱਛਾ, ਤੁਸੀਂ
ਆਪਣੇ ਕੋਲ ਕਾਫੀ ਵਰਾਇਟੀਜ਼ ਨੇ, ਇਹਨਾਂ ਦੇ ਵਿੱਚ ਵੀ ਕਾਫੀ ਵਰਾਇਟੀਜ਼ ਨੇ।
ਇਹਦੇ ਕੰਮ ਕਰਨਾ ਵਧੀਆ ਲੱਗਦਾ?
ਬਹੁਤ ਜ਼ਿਆਦਾ।
ਓਕੇ, ਤੇ ਐਜੂਕੇਸ਼ਨ ਚ ਨਾਲ ਕੀ ਕੀ ਕਰਦੇ ਹੋ?
ਹਾਂਜੀ। ਮੈਂ BBA ਕਰ ਰਹੀ ਹਾਂ ਤੇ ਈਵਨਿੰਗ ਦੇ ਵਿੱਚ ਨਾਲ ਇੱਥੇ ਆ ਕੇ ਪਾਪਾ ਨਾਲ ਹੈਲਪ ਕਰਦੀ ਹਾਂ।
ਕੀ ਬਾਤ ਹੈ ਬੇਟਾ, ਤੁਸੀਂ ਕੀ ਕਰਦੇ ਹੋ?
ਹਾਂਜੀ।
ਮੈਂ 10th 'ਚ ਹੈ।
ਹਾਂਜੀ,
ਮੈਂ 10th standard 'ਚ ਹੈ।
10th standard ਵਿੱਚ ਹੋ ਜੀ।
ਹਾਂਜੀ।
ਓਕੇ, ਹਜੇ ਬੜੀ ਜਲਦੀ ਛੋਟੀ ਉਮਰ ਦੇ ਵਿੱਚ ਤੁਸੀਂ ਇੱਥੇ ਕੰਮ ਸੰਭਾਲ ਲਿਆ, ਕਿਵੇਂ ਲੱਗਦਾ ਇੱਥੇ ਚਾਂਪ ਬਣਾ ਕੇ?
ਹਾਂਜੀ ਹਾਂਜੀ। ਬਹੁਤ ਵਧੀਆ ਲੱਗਦਾ ਹੈ। ਅੰਦਰੋਂ ਖੁਸ਼ੀ ਹੁੰਦੀ ਹੈ ਕਿ ਮੈਂ ਆਪਣੇ ਪਾਪਾ ਨਾਲ ਇੱਥੇ ਕੰਮ ਕਰਦਾ।
ਕੀ ਬਾਤ। ਅੱਛਾ, ਸਭ ਤੋਂ ਬੈਸਟ ਕਿਹੜੀ ਚਾਂਪ ਹੈ ਜਿਹੜੀ ਤੈਨੂੰ ਫਰਮਾਇਸ਼ ਆਉਂਦੀ ਵੀ ਯਾਰ ਅੱਜ ਆਹ ਮੰਮੀ ਨੇ ਕਿਹਾ ਵੀ ਲੈ ਕੇ ਆਉਣੀ ਆ, ਜਾਂ ਅੱਜ ਕੋਈ ਹੋਰ ਚੀਜ਼ ਕਿਹੜੀ ਆਉਂਦੀ ਮਨ 'ਚ?
ਆਪਣੀ ਸਪੈਸ਼ਲ ਚਾਂਪ ਹੈ, ਮਲਾਈ ਦੇ ਵਿੱਚ ਹੈ, ਕਮਲੀ ਮਲਾਈ ਚਾਂਪ।
ਕਮਲੀ?
ਹਾਂਜੀ।
ਕਮਲੀ ਕਿ ਕਮਲੀ?
ਕਮਲੀ ਕਮਲੀ।
ਅੱਛਾ, ਕਮਲੀ ਜਿਹੜੇ ਉਹ ਪਾਗਲ ਵਾਲੀ।
ਹਾਂਜੀ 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 ਹਾਂਜੀ, ਪਾਗਲ ਵਾਲੀ ਕਮਲੀ।
ਸਵਾਦ ਦੇ ਪਾਗਲ ਵਾਲੀ ਆ।
ਅੱਛਾ, ਓਕੇ, ਉਹ ਕੀ ਫਲੇਵਰ ਆ ਬਾਈ ਉਹਦਾ?
ਹਾਂਜੀ ਹਾਂਜੀ। ਉਸਦੇ ਵਿੱਚ ਚਟਪਟਾ ਫਲੇਵਰ ਆ ਜਾਂਦਾ, ਥੋੜ੍ਹਾ ਮਸਾਲੇ ਵਾਲਾ ਵੀ ਆ ਜਾਂਦਾ, ਕਰੀਮੀ ਫਲੇਵਰ ਵੀ ਆ ਜਾਂਦਾ।
ਬਾਈ ਹੁਣ ਹੋਰ ਛੱਡ ਦੂੰ, ਬਸ ਸਾਡੇ ਵਾਸਤੇ ਕਮਲੀ ਚਾਂਪ ਲਾ ਦੇ।
ਹਾਂਜੀ।
ਠੀਕ ਆ, ਬਾਕੀ ਗੱਲਾਂ ਬਾਅਦ 'ਚ, ਬਾਕੀ ਫਿਰ ਤੁਹਾਡੇ ਫਾਦਰ ਸਾਹਿਬ ਨਾਲ ਗੱਲਾਂ ਬਾਤਾਂ ਕਰਦੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਤੁਸੀਂ ਹੁਣ ਸਾਡੇ ਲਈ ਕਮਲੀ ਚਾਂਪ ਲਾਓ।
ਓਕੇ।
ਮੇਰੇ ਬੱਚੇ ਨੇ ਹਫਤੇ ਦੇ ਵਿੱਚ 4 ਜਾਂ 5 ਦਿਨ ਲਗਾਤਾਰ ਚਾਂਪ ਹੈ ਇਹਨਾਂ ਦੀ।
ਅੱਛਾ।
ਚੈਲੰਜ ਹੈ, ਹੁਣੇ ਬਣਾ ਦਿੰਨੇ ਆ, ਨਹੀਂ ਤਾਂ ਮੈਂ ਕਈ ਵਾਰ ਚੈਲੰਜ ਕਰ ਦਿੰਨਾ। ਇੱਕ ਪੰਜਾਬੀਆਂ ਨੂੰ ਹੋਰ ਸੁਨੇਹਾ ਦੇ ਦਿੰਨਾ ਕਿ ਤੁਸੀਂ ਜਿੰਨਾ ਫਾਸਟ ਫੂਡ ਖਾਂਦੇ ਹੋ, ਜਿਹਦੇ ਕੋਲ ਖਾਂਦੇ ਹੋ, ਕਈ ਵਾਰ ਆਪ ਪੈਸੇ ਦੇ ਕੇ ਨਾ ਉਹਨੂੰ ਨਾਲ ਬਿਠਾਇਆ ਕਰਕੇ ਇੱਕ ਪਲੇਟ ਤੂੰ ਵੀ ਆਪਦੀ ਖਾ।
ਜੀ। ਹੂੰ ਹੂੰ ਹੂੰ
ਆ ਜਿਹੜੇ ਮਿਊਨੀਜ਼ਾ ਵਰਤਦੇ ਨੇ ਨਾ 30-30 ਰੁਪਏ ਕਿਲੋ ਵਾਲੀਆਂ, 40-40 ਵਾਲੀਆਂ, ਉਹਨਾਂ ਨੂੰ ਕਦੇ ਖਵਾਇਆ ਕਰੋ ਕਿ ਉਹਦਾ ਜੇ ਤੁਹਾਡਾ ਪੇਟ ਖਰਾਬ ਕਰਦਾ ਨਾ ਤਾਂ ਉਹਦਾ ਵੀ ਹੋਣਾ ਚਾਹੀਦਾ।
ਹੂੰ ਹਾਂਜੀ। ਹੂੰ ਕਿਆ ਬਾਤ! ਤਾਹੀਓ ਤਾਂ ਅਸੀਂ ਉਹ ਫੂਡ ਸ਼ੂਟ ਹੀ ਨਹੀਂ ਕਰਦੇ ਭਾਜੀ।
ਹਾਂ, ਮੈਂ ਨਾ ਦੂਜੀ ਗੱਲ ਜਿਹੜੀ ਚਾਂਪ ਦੀ ਆਈ ਆ, ਤੁਸੀਂ ਗੱਲ ਖੜੀ ਕਰੀ ਆ, ਮੇਰੀ ਚਾਂਪ ਜਿਹੜਾ ਫੈਕਟਰੀ 'ਚੋਂ ਬਣਦੀ ਆ,
ਹੂੰ ਹੂੰ
ਉਹ ਜਿਹੜੇ ਚਾਂਪ ਬਣਾਉਂਦੇ ਨੇ ਹਫਤੇ 'ਚ ਤਿੰਨ ਤਿੰਨ ਦਿਨ। ਮੈਂ ਜਦ ਜੀਰਕਪੁਰ VIP road ਤੇ ਕੰਮ ਕਰਿਆ ਸੀ ਨਾ, ਮੈਂ ਉੱਥੇ ਹਫਤੇ 'ਚ 3 ਦਿਨ ਲਗਾਤਾਰ ਬਿਨਾਂ ਪੁੱਛੇ ਚਾਂਪ ਲਾ ਕੇ ਰੱਖਦਾ ਸੀ ਵੀ ਆ ਕੇ ਖਾਓ, ਵੀ ਆਪਾਂ ਬਹਿ ਕੇ ਖਾਂਦੇ ਆ।
ਹੂੰ ਅੱਛਾ। ਹੂੰ
ਜਿੱਦਣ ਨਹੀਂ ਲਾਉਂਦਾ ਸੀਗਾ ਤਾਂ ਉਹਨਾਂ ਨੇ ਕਹਿਣਾ, ਫੌਜੀ ਸਾਹਿਬ ਅਸੀਂ ਆਏ ਆ, ਚਾਂਪ ਲਾਇਓ ਜਲਦੀ।
ਹੂੰ
ਜਿਹੜਾ ਬੰਦਾ ਆਪ ਮਾੜੀ ਬਣਾਊ ਉਹ ਕਦੇ ਖਾਊਗਾ ਮਾੜੀ ਨਹੀਂ।
ਬਿਲਕੁਲ ਭਾਜੀ, ਇਹ ਗੱਲ ਪੱਕੀ ਹੈ ਜੀ।
ਇਹ ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ, ਜਿਹੜੀ ਕੈਮੀਕਲ ਦੀ ਚਾਂਪ ਹੁੰਦੀ ਆ ਉਹ ਖਾਂਦੇ ਖਾਂਦੇ ਅੱਧਾ ਘੰਟੇ ਦੇ ਵਿੱਚ ਚੀੜੀ ਹੋ ਜਾਂਦੀ ਆ।
ਹੂੰ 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 ਚਿੜੀ ਹੋ ਜਾਂਦੀ ਹੈ।
ਮੈਂ ਇਸ ਗੱਲ ਦਾ ਚੈਲੰਜ ਕਰਦਾ, ਮੇਰੇ ਕੋਲੋਂ ਜਿਹਦਾ ਘਰੇ ਸਭ ਤੋਂ ਵੱਡਾ ਰਿਸ਼ਤੇਦਾਰ, ਚਾਹੇ ਉਹਦਾ ਜੀਜਾ ਤੇ ਚਾਹੇ ਉਹਦਾ ਸਾਲਾ, ਚਾਹੇ ਉਹਦਾ ਬਾਪ ਤੇ ਚਾਹੇ ਸਹੁਰਾ, ਕੋਈ ਵੀ ਆਵੇ, ਕੱਲ ਨੂੰ ਦੁਪਹਿਰੇ ਆਉਣਾ ਮੇਰੇ ਕੋਲ, ਅੱਜ ਸ਼ਾਮ ਨੂੰ ਬਣਵਾ ਕੇ ਲੈ ਜਿਓ।
ਹੂੰ ਜੀ।
ਜੇ ਕੱਲ ਵੀ ਚਾਂਪ ਚੀੜੀ ਹੋ ਗਈ ਤਾਂ ਹਰਪਾਲ ਉਹਦੀ ਪੂਰੀ ਜ਼ਿੰਦਗੀ ਦਾ ਦੇਣਦਾਰ ਹੋ।
ਹੂੰ ਤੇ ਭਾਈ ਜੀ, ਅੱਛਾ, ਅੱਜ ਗੱਲ ਕਰੀਏ ਮੈਦੇ ਤੇ ਬੜਾ ਰੌਲਾ ਪੈਂਦਾ ਵੀ ਮੈਦਾ ਆਹ ਨਹੀਂ ਵਧੀਆ ਹੁੰਦਾ, ਮੈਦਾ ਉਹ ਨਹੀਂ ਵਧੀਆ ਹੁੰਦਾ। ਅੱਛਾ, ਮੈਦਾ ਤਾਂ ਅਸੀਂ ਸ਼ੁਰੂ ਤੋਂ ਖਾਂਦੇ ਹਾਂ। ਜੇ ਹੁਣ ਜੇ ਮੋਮੋਸ ਦੀ ਗੱਲ ਕਰੀਏ, ਉਹ ਵੀ ਮੈਦੇ ਦੀ, ਸਮੋਸੇ ਖਾਈਏ ਉਹ ਵੀ ਮੈਦੇ ਦੇ, ਮਟਰੀ ਖਾਈਏ ਉਹ ਵੀ ਮੈਦੇ ਦੀ, ਲਗਭਗ ਸਭ ਕੁਝ ਤਾਂ ਮੈਦੇ ਦਾ ਬਣਦਾ ਕਾਫੀ ਚੀਜ਼ਾਂ। ਫਿਰ ਸੋਇਆ ਚਾਂਪ ਦੇ ਵਿੱਚ ਮੈਦਾ ਜਦੋਂ ਪੈਂਦਾ, ਉਹ 'ਚ ਫਿਰ ਰੌਲਾ ਕਿਉਂ?
ਰੌਲਾ ਭਾਜੀ ਜਿਹੜਾ ਨਾ ਸਾਡਾ ਸਮਾਜ ਹੈ, ਜਿਹੜਾ ਸਾਡਾ ਸਮਾਜ ਹੈ ਐਕਚੁਅਲੀ, ਉਹਨੂੰ ਗਿਆਨ ਨਹੀਂ ਦਿੱਤਾ ਜਾਂਦਾ, ਚਾਹੇ ਕੋਈ ਲੀਡਰ ਹੋਵੇ ਤੇ ਚਾਹੇ ਕੋਈ ਟੀਚਰ ਵੀ ਹੋਵੇ, ਉਹਨੂੰ ਸਿਰਫ ਕਿਤਾਬਾਂ ਤੱਕ ਹੀ ਸੀਮਿਤ ਰੱਖਿਆ ਜਾਂਦਾ।
ਹਾਂਜੀ। ਹੂੰ ਹੂੰ ਬਿਲਕੁਲ।
ਅਸਲ ਸੱਚਾਈ ਕੀ ਹੈ ਉਹ ਤੋਂ ਕੋਹਾਂ ਦੂਰ ਲੈ ਕੇ ਜਾਂਦੇ ਆ।
ਹੂੰ
ਵੀ ਜਿਹੜਾ ਅਗਿਆਨੀ ਹੋਊਗਾ ਨਾ, ਉਹਦੇ ਤੇ ਨਿੱਕਾ ਜਿਹਾ, ਜਿਵੇਂ ਕਹਿੰਦੇ ਨੇ ਨਾ, ਅੰਨਿਆਂ 'ਚ ਵੀ ਕਾਣਾ ਪ੍ਰਧਾਨ ਬਣ ਜਾਂਦਾ।
ਹੂੰ
ਸਾਡੇ ਵਿਚਾਰੇ ਜਿਨ੍ਹਾਂ ਦੇ ਅੱਖਾਂ ਤੇ ਬੇਸਮਝੀ ਦਾ ਪਰਦਾ ਪਿਆ ਹੋਇਆ, ਜਿਹਨੂੰ ਮਾੜੀ ਜੀ ਸਿਆਣਪ ਹੁੰਦੀ ਆ ਨਾ, ਉਹ ਵਿਊ ਲੈਣ ਦਾ ਮਾਰਾ, ਆਪਣੀ ਗੱਲ ਨੂੰ ਚਮਕਾਉਣ ਦਾ ਮਾਰਾ, ਉਹ ਗੱਲਾਂ ਨੂੰ ਕਿਸੇ ਨੂੰ ਮਾੜਾ ਕਹਿ ਕੇ ਆਪ ਅੱਗੇ ਵੱਧ ਜਾਂਦਾ, ਸੱਚਾਈ ਨਹੀਂ ਦੱਸਦੇ।
ਹੂੰ ਹੂੰ ਮਤਲਬ ਕਲੀਅਰ ਜੀ ਗੱਲ ਆ ਵੀ ਸਿਰਫ ਆਪਣੀ ਇੱਕ ਚੀਜ਼ ਨੂੰ ਵਧੀਆ ਦੱਸਣ ਲਈ ਲੋਕਾਂ ਦੀ ਚੀਜ਼ਾਂ ਨੂੰ ਦੱਸੀ ਜਾਣਾ ਵੀ ਇਹਦੇ ਵਿੱਚ ਆਹ ਚੀਜ਼ ਮਾੜੀ ਆ, ਇਹਦੇ ਵਿੱਚ ਉਹ ਚੀਜ਼ ਮਾੜੀ ਆ। ਪਰ ਮੇਨ ਚੀਜ਼ ਕਲੀਅਰ ਜੀ ਗੱਲ ਆ ਵੀ ਅਸਲ ਦੇ ਵਿੱਚ ਉਹੀ ਗੱਲ ਆ ਵੀ ਵੇਚਣ ਦਾ ਢੰਗ ਹੋਰ ਹੋ ਗਿਆ।
ਮੈਂ ਕਹਿਣ ਦਾ ਭਾਈ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਸੱਚਾਈ ਦੱਸਾਂ।
ਹੂੰ
ਹੁਣ ਮੈਂ ਗ੍ਰਾਹਕ ਦੇ ਉੱਤੇ ਜਾਂਦਾ, ਮੈਂ ਗ੍ਰਾਹਕ ਦੇ ਉੱਤੇ ਮੈਂ ਇਸੇ ਇਹ ਵੀ ਕਹਿਣਾ ਕਿ ਮੇਰੇ ਕੋਲ ਆ ਦੇਸੀ ਘਿਓ ਪਿਆ ਆ ਪਏ ਨੇ,
ਹੂੰ
ਆਹ ਦੇਸੀ ਘਿਓ ਆ, ਆਹ ਖੁੱਲਾ ਪਿਆ, ਇਹ ਨਹੀਂ ਵੀ ਬੰਦ ਰੱਖਿਆ ਹੋਇਆ, ਆਹ ਖਤਮ ਹੋਣੇ ਵਾਲਾ ਹੋਇਆ ਪਿਆ, ਖਤਮ ਹੋਣੇ ਵਾਲਾ।
ਹੂੰ ਹਾਂਜੀ। ਹੂੰ ਹੂੰ
ਮੈਂ ਗ੍ਰਾਹਕ ਦੇ ਉੱਤੇ ਜਾਣਾ ਕਿ ਗ੍ਰਾਹਕ ਮੰਗਦਾ ਕੀ ਆ।
ਹੂੰ
ਅਗਰ ਗ੍ਰਾਹਕ ਚਾਹੇ ਕਿ ਮੈਨੂੰ ਅਮੂਲ ਮੱਖਣ 'ਚ ਚਾਂਪ ਚਾਹੀਦੀ ਆ ਤਾਂ ਉਹਨੂੰ ਅਮੂਲ ਮੱਖਣ 'ਚ ਬਣਾ ਕੇ ਦਿੰਨਾ।
ਹੂੰ ਅੱਛਾ।
ਜੇ ਗ੍ਰਾਹਕ ਚਾਹੇ ਮੈਂ ਆਪਣੀ ਸਿਹਤ ਦੇਸੀ ਘਿਓ ਨਾਲ ਬਣਾਉਣੀ ਆ ਤਾਂ ਮੈਂ ਦੇਸੀ ਘਿਓ 'ਚ ਬਣਾ ਕੇ ਦਿੰਨਾ। ਜੇ ਕੋਈ ਕਹਿੰਦਾ ਯਾਰ ਨਾਰਮਲ ਖਾਣੇ ਤਾਂ ਉਹਨੂੰ ਨਾਰਮਲ ਬਣਾ ਕੇ ਦਿੰਨਾ। ਲੇਕਿਨ ਇੱਕ ਹੋਰ ਤੁਸੀਂ ਗੱਲ ਮੇਰੇ ਦਿਮਾਗ 'ਚ ਆ ਗਈ ਆ, ਮੈਨੂੰ ਇੱਕ ਚੀਜ਼ ਦੱਸੋ, ਜੇ ਜਵਾਨੀ ਦੇ ਵਿੱਚ ਬੱਚਾ ਤਾਕਤ ਵਾਲੀ ਚੀਜ਼ ਨਹੀਂ ਖਾਊਗਾ, ਦੇਸੀ ਘਿਓ ਨਹੀਂ ਖਾਊਗਾ ਜਾਂ ਮਾਵੇ ਨਹੀਂ ਖਾਊਗਾ, ਕਿਤੇ ਬੁਢਾਪੇ 'ਚ ਖਾਊਗਾ?
ਹੂੰ ਹੂੰ ਫਿਰ ਕੀ ਖਾਊਗਾ? ਹੂੰ
ਅੱਜ ਸਾਨੂੰ ਅਸਲ ਗੱਲ ਇਹ ਹੈ ਕਿ ਜਿੰਨੀ ਤੁਸੀਂ ਸਰੀਰ ਨੂੰ ਐਨਰਜੀ ਦੇ ਰਹੇ ਹੋ, ਕੀ ਉਨੀ ਐਕਸਰਸਾਈਜ਼ ਕਰ ਰਹੇ ਹੋ, ਕਿ ਖੂਨ ਪਸੀਨਾ ਬਹਾ ਰਹੇ ਹੋ ਜਾਂ ਨਹੀਂ ਬਹਾ ਰਹੇ?
ਹੂੰ ਬਿਲਕੁਲ।
ਅਸੀਂ ਐਕਸਰਸਾਈਜ਼ ਕਰਦੇ ਨਹੀਂ ਹੈ ਤੇ ਫਿਰ ਅਸੀਂ ਜਿਹੜੀ ਚੀਜ਼ ਖਾਂਦੇ ਆ ਉਹ ਸਾਨੂੰ ਹੈਵੀ ਲੱਗਦੀ ਆ, ਫਿਰ ਅਸੀਂ ਕਹਿੰਦੇ ਚੀਜ਼ ਮਾੜੀ ਹੋ ਗਈ।
ਹੂੰ ਮਾੜੀ।
ਦੂਜੀ ਚੀਜ਼ ਮੈਂ ਇੱਕ ਚੀਜ਼ ਇਸ ਗੱਲ ਨਾਲ ਹੋਰ ਵੀ ਜੋੜ ਦਿੰਦਾ, ਮੈਂ ਆਪਣੇ ਫਾਸਟ ਕਾਊਂਟਰ ਤੇ ਆ ਪਿੱਛੇ ਮਾਰੇ ਇੱਕ ਵੀਡੀਓ ਬਣਾ ਦਿਓ, ਮਾਰੀ ਮਾਰ ਦਿਓ, ਆ ਮੇਰਾ ਮਨਚੂਰੀਅਨ ਤੇ ਨੂਡਲ ਪਏ ਨੇ, ਜਿਹੜੀਆਂ ਸੌਸਾਂ ਪਈਆਂ ਨੇ, ਸੌਸਾਂ ਮੇਰੇ ਕੋਲ ਆ ਆਉਂਦੀਆਂ ਨੇ।
ਹੂੰ ਹੂੰ ਹਾਂਜੀ। ਹੂੰ
ਇਹ ਮੈਂ ਜਿਹੜੀ ਸੌਸ ਵਰਤਦਾ ਨਾ ਉਹ ਆਹ ਬ੍ਰਾਂਡ ਨੇ,
ਹੂੰ ਜੀ।
ਇਹ ਬ੍ਰਾਂਡ ਹੈ, ਇਹ ਟਮਾਟੋ ਸੌਸ ਆ, ਇਹ ਤੁਹਾਡੇ ਰੈੱਡ ਚਿੱਲੀ ਆ ਤੇ ਵਿਨੀਗਰ ਹੈ, ਸੋਇਆ ਸੌਸ ਵੀ ਇਹਦੀ ਆਉਂਦੀ ਆ ਤੇ ਗ੍ਰੀਨ ਚਿੱਲੀ ਵੀ ਇਹਦੀ ਆਉਂਦੀ ਆ।
ਹੂੰ ਹੂੰ ਹੂੰ
ਕਹਿਣ ਦਾ ਭਾਵ ਮਨਚੂਰੀਅਨ ਮਾੜਾ ਨਹੀਂ ਹੈ, ਉਹਨੂੰ ਦੋ ਬੰਦੇ ਮਾੜੇ ਨੇ, ਇੱਕ ਤਾਂ ਮਾੜੀ ਸੋਚ ਨਾਲ ਬਣਾਉਣ ਵਾਲਾ, ਇੱਕ ਨਾ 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 ਇੱਕ ਘੱਟ ਰੇਟ ਦੇ ਕੇ ਸਸਤੀ ਚੀਜ਼ ਖਾਣ ਵਾਲਾ।
ਹੂੰ ਹੂੰ ਤੇ ਇੱਕ ਮਾੜੇ ਰਿਫਾਈਨ ਚ ਬਣਾਉਣ ਵਾਲੇ। ਹੂੰ ਹੂੰ
ਅਸੀਂ ਮਾਰਕੀਟ ਦੇ ਭਾਲਦੇ ਸਸਤਾ, ਜਦੋਂ ਉਹ ਚੀਜ਼ ਨੁਕਸਾਨ ਕਰਦੀ ਆ ਤੇ ਫਿਰ ਨਿੰਦਣ ਲੱਗੇ ਵੀ ਅਸੀਂ ਕਮੀ ਨਹੀਂ ਛੱਡਦੇ, ਅਸੀਂ ਆਪਣੇ 'ਚ ਨਹੀਂ ਦੇਖਦੇ ਵੀ ਅਸੀਂ ਚੰਗੀ ਚੀਜ਼ ਦੀ ਸਾਨੂੰ ਪਰਖ ਕਿਉਂ ਨਹੀਂ।
ਹੂੰ
ਇਸ ਕਰਕੇ ਮੈਂ ਬੇਨਤੀ ਕਰਦਾ ਸਾਡੇ ਪੰਜਾਬ ਦੀ ਹਰ ਰੂਹ ਨੂੰ ਕਿ ਪਹਿਲਾਂ ਸਿਆਣੇ ਬਣੋ, ਕੁਆਲਿਟੀ ਦੀ ਸਮਝ ਰੱਖੋ।
ਹੂੰ ਹੂੰ
ਜਦੋਂ ਤੁਸੀਂ ਕੁਆਲਿਟੀ ਦੀ ਸਮਝ ਰੱਖੇਂਗੇ ਤੁਹਾਡਾ ਚਿਹਰਾ ਤਾਂ ਚਮਕੂਗਾ ਚਮਕੂਗਾ, ਉਹਦੇ ਨਾਲ ਤੁਹਾਡੇ ਜਵਾਕਾਂ ਦੀ ਕਿਸਮਤ ਤੇ ਚਿਹਰਾ ਵੀ ਚਮਕੂਗਾ। ਜ਼ਿਆਦਾ ਟਾਈਮ ਮੈਂ ਤੁਹਾਡਾ ਨਾ ਲਵਾਂ, ਮੈਂ ਨਹੀਂ ਬਣਾਉਂਦਾ, ਅੱਜ ਬੱਚੇ ਤੁਹਾਨੂੰ ਚਾਂਪ ਬਣਾ ਕੇ ਖਵਾਉਣਗੇ।
ਜੀ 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 ਜੀ। ਚਲੋ ਜੀ ਬੇਟਾ, ਹੁਣ ਫਿਰ ਰੈਡੀ ਹੋ ਗਈ ਚਾਂਪ ਆਪਣੀ?
ਬੇਟਾ ਬਣਾ ਦੇ ਕਮਲੀ ਮਲਾਈ ਚਾਂਪ ਬਣਾ ਦੇ, ਚਲਾ ਹਾਂ ਬਣਾ ਦਿਓ।
ਚਲੋ ਭਾਜੀ ਕਰੋ ਸਟਾਰਟ ਫਿਰ। ਅੱਛਾ, ਇਹਨੂੰ ਹਜੇ ਤੜਕਾ ਲੱਗਣਾ ਹੈ?
ਹਜੇ ਤੜਕਾ ਲੱਗੂਗਾ ਜੀ। ਸਭ ਤੋਂ ਵੱਡੀ ਗੱਲ ਕੀ ਹੈ ਨਾ, ਅਸੀਂ ਕੀ ਕਰਦੇ, ਜਿਹੜੇ ਆਮ ਚਾਂਪਾਂ ਵਾਲੇ ਨੇ ਉਹ ਸਸਤਾ ਦੇਣ ਦੇ ਮਾਰੇ ਚਾਂਪ ਪਹਿਲਾਂ ਤਾਂ ਕੈਮੀਕਲ ਵਾਲੀ ਲੈ ਕੇ ਆਉਂਦੇ ਨੇ, ਫਿਰ ਰੋਸਟ ਕਰੀ, ਮਾੜਾ ਜਿਹਾ ਮਸਾਲਾ ਪਾਇਆ, ਮਾੜਾ ਜਿਹਾ ਮਸਾਲਾ ਪਾਇਆ ਤੇ ਉੱਪਰੋਂ ਉਹਨੂੰ ਘੁਮਾ ਕੇ ਪਤਲੀ ਜਿਹੀ ਕਰੀਮ ਦੇ ਵਿੱਚ ਪਾਣੀ ਪਾ ਕੇ, ਕਰੀਮ ਦੇ ਵਿੱਚ ਪਾਣੀ ਪਾ ਕੇ ਫਿਰ ਤੁਹਾਡੇ ਅੱਗੇ ਰੱਖ ਦਿੰਦੇ ਨੇ ਵੀ ਖਾਣੀ ਆ ਖਾ ਲਾ, ਨਹੀਂ ਤੇਰੀ ਮਰਜ਼ੀ ਆ।
ਅੱਛਾ। ਹੂੰ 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 ਹੂੰ
ਮੇਰੇ ਕੋਲ ਨਾ ਜੇ ਕੋਈ ਬੰਦਾ ਮੇਰੇ ਪਲੇਟ ਦੇ ਵਿੱਚ ਗ੍ਰਾਹਕ ਇੱਕ ਪੀਸ ਵੀ ਛੱਡ ਜੇ ਤਾਂ ਮੈਨੂੰ ਦੁੱਖ ਹੁੰਦਾ ਹੈ ਵੀ ਭਾਈ ਇੱਕ ਪੀਸ ਛੱਡਿਆ ਕਿਉਂ ਹੈ, ਤਾਂ ਪੈਸੇ ਦਿੱਤੇ ਨੇ, ਜੇ ਮਾੜੀ ਆ ਤਾਂ ਹੋਰ ਦੱਸ, ਮੈਂ ਤਾਜ਼ੀ ਨਵੀਂ ਲਾ ਦਿੰਨਾ, ਪਰ ਛੱਡਣਾ ਨਹੀਂ ਹੈ।
ਹੂੰ ਕਿਉਂ ਛੱਡ ਕੇ ਗਿਆ ਹੈਂ? ਵਾਹ ਜੀ ਵਾਹ, ਕੀ ਬਾਤ ਹੈ।
ਕਿਉਂਕਿ ਜਿਹੜੀ ਚੀਜ਼ ਤੁਹਾਨੂੰ ਰੁਜ਼ਗਾਰ ਦਿੰਦੀ ਆ, ਤੁਹਾਡੇ ਬੱਚਿਆਂ ਨੂੰ ਪਿਆਰ ਦਿੰਦੀ ਆ ਤੇ ਉਹਨਾਂ ਨੂੰ ਇੱਕ ਹੌਸਲਾ ਦਿੰਦੀ ਆ, ਉਹ ਉਹਦੀ ਬੇਅਦਬੀ ਜਿਹੜਾ ਬੰਦਾ ਚੰਗਾ ਬਣਾਉਂਦਾ ਜਰ ਨਹੀਂ ਸਕਦਾ।
ਬਿਲਕੁਲ ਬਿਲਕੁਲ।
ਮੈਂ ਨਹੀਂ ਜਰਦਾ ਬੇਅਦਬੀ।
ਅੱਛਾ, ਤੁਸੀਂ ਇਹਦੇ ਵਿੱਚ ਦੇਸੀ ਘਿਓ ਪਾਤਾ, ਇਹ ਐਵੇਂ ਬਣਨਾ ਸੀ ਇਹਨੂੰ?
ਇਹੀ ਆ ਇਹਦਾ ਪ੍ਰੋਸੀਜਰ ਹੈ।
ਅੱਛਾ,
ਦੇਸੀ ਘਿਓ ਵਾਲੀ ਜਿਹੜੀ ਹੈ ਨਾ ਸਾਡੀ, ਇਹਨੂੰ ਅਸੀਂ ਇਹਦਾ ਨਾਂ ਦਿੱਤਾ ਹੈ ਸੁਪਰ ਸਪੈਸ਼ਲ ਕਮਲੀ ਵਾਲੀ ਚਾਪ।
ਰੇਟ ਕੀ ਹੈ ਤੁਹਾਡਾ? ਦੇਸੀ ਘਿਓ ਵਾਲੀ ਦਾ ਰੇਟ ਕੀ ਹੈ ਤੇ ਦੂਜੀ ਦਾ ਰੇਟ ਕੀ?
ਭਾਈ ਰੇਟ, ਹਾਂ, ਜਿਹੜੀ ਨਾਰਮਲ ਹੈ ਨਾ, ਉਹ 120 ਰੁਪਏ ਦੀ ਹੈ, 120 ਦੀ।
ਕਿਉਂਕਿ ਰੇਟ ਵਾਜਬ ਆ। ਹੂੰ ਹੂੰ ਹੂੰ
ਜਿਹੜੀ ਦੇਸੀ ਘਿਓ ਵਾਲੀ ਹੈ ਉਹ 150 ਰੁਪਏ ਦੀ ਹੈ।
ਅੱਛਾ, 150 ਰੁਪਏ ਦੇਸੀ ਘਿਓ ਦੀ।
ਦੇਸੀ ਘਿਓ ਜਾਂ ਅਮੂਲ ਮੱਖਣ, ਉਹਦੀ ਐਜ਼ ਰਿਕੁਆਇਰਮੈਂਟ ਹੈ।
ਹੂੰ
ਅਗਰ ਉਹ ਚਾਹੁੰਦਾ ਕਿ ਮੈਂ ਅਮੂਲ ਮੱਖਣ ਚ ਖਾਣਾ ਤਾਂ ਅਮੂਲ ਮੱਖਣ ਬਣਾ ਕੇ ਦਿੰਦੇ ਆ।
ਅੱਛਾ।
ਜੇ ਕੋਈ ਚਾਹੁੰਦਾ ਕਿ ਮੈਂ ਦੇਸੀ ਘਿਓ ਮੈਨੂੰ ਚਾਹੀਦਾ ਤਾਂ ਉਹਨੂੰ ਦੇਸੀ ਘਿਓ ਆ। ਤੁਹਾਨੂੰ ਵੀ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ, ਜੇ ਤੁਸੀਂ ਸੱਚੇ ਸਰਦਾਰ ਹੋ, ਜੇ ਤੁਸੀਂ ਆਪਣੇ ਕਰਮ ਨੂੰ ਪਿਆਰ ਕਰਦੇ ਹੋ, ਜੇ ਤੁਸੀਂ ਆਪਣੀ ਬਿਲੋਂਗਿੰਗ ਲਾਈਨ ਨੂੰ ਸਤਿਕਾਰ ਦਿੰਦੇ ਹੋ ਕਿ ਇਹਨੇ ਮੈਨੂੰ ਮੇਰੇ ਚਿਹਰੇ ਨੂੰ ਜ਼ਿੰਦਗੀ ਦਿੱਤੀ ਹੋਈ ਆ, ਮੇਰੇ ਇੱਕ ਨਾਂ ਦਿੱਤਾ ਹੋਇਆ, ਤੁਸੀਂ ਇਹਨੂੰ ਖਾ ਕੇ ਜੋ ਅਸਲ ਰਿਵਿਊ ਹੋਊਗਾ ਉਹ ਦੇਣਾ।
ਹੂੰ ਜੀ। ਹੂੰ ਜੀ ਜੀ ਜੀ। ਹੂੰ ਭਾਜੀ, ਪਹਿਲਾਂ ਮੈਂ ਕਲੀਅਰ ਦੱਸਾਂ ਤੁਹਾਨੂੰ, ਮੈਨੂੰ ਨਾ ਬਾਹਲੀਆਂ ਚਾਂਪਾਂ ਪਸੰਦ ਨਹੀਂ। ਮੇਰੇ ਸਿਰਫ ਇੱਕ ਬੰਦਾ ਨਕੋਦਰ ਦੇ ਵਿੱਚ ਆ, ਸਿੰਘ ਚਾਂਪ ਵਾਲਾ, ਉਹਦੀ ਅਸੀਂ ਚਾਂਪ ਟਰਾਈ ਕੀਤੀ ਆ, ਠੀਕ ਹੈ, ਜਾਂ ਜਦੋਂ ਕਿਤੇ ਜਾਣਾ ਕਿਤੇ ਖਾਈਦਾ ਉਹਦੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ।
ਤੇ ਦੂਜੇ ਤੁਸੀਂ ਉਹ ਜਿਹਦੀ ਅੱਜ ਮੈਂ ਕਰਨ ਲੱਗਾ, ਜਿਹਦਾ ਮੈਂ ਤਾਂ ਮੇਰੀ ਵੀਡੀਓ ਦੇਖ ਲਿਓ, ਵੀਡੀਓ ਵਿੱਚ ਮੇਰੇ ਦੂਜੇ ਕੋਈ ਚਾਂਪ ਵਾਲਾ ਬੰਦਾ ਹੀ ਨਹੀਂ।
ਭਾਜੀ ਇੱਕ ਚੀਜ਼ ਦੱਸਾਂ ਮੈਂ, ਸਾਡੇ ਇੱਥੇ ਨਾ ਮੈਂ ਨਿੰਦਣਾ ਨਹੀਂ ਚਾਹੁੰਦਾ ਸੀਗਾ, ਮੈਂ ਨਿੰਦ ਰਿਹਾ ਹੁਣ, ਮੈਂ ਨਿੰਦ ਰਿਹਾ।
ਹੂੰ ਹੂੰ ਹੂੰ
ਜਿਹਨੇ ਮੈਨੂੰ ਜੋ ਕਹਿਣਾ ਕਹਿ ਦੇ, ਮੈਨੂੰ ਕੋਈ ਫਰਕ ਨਹੀਂ ਹੈ।
ਹੂੰ
ਅੱਜ ਇੱਥੇ ਅਸੀਂ ਦੋ ਪੈਸੇ ਬਚਾਉਣ ਦੇ ਮਾਰੇ ਆਪਣੇ ਗ੍ਰਾਹਕ ਨਾਲ ਬੇਈਮਾਨੀਆਂ ਕਰ ਕਰਕੇ ਨਾ ਅਸੀਂ ਉਹਨਾਂ ਦੀ ਪਲੇਟ ਦੇ ਵਿੱਚ ਮਾੜਾ ਪਾਉਣ ਲੱਗੇ, ਮਾੜਾ ਮਾੜਾ ਪਾਉਣ ਲੱਗੇ।
ਹੂੰ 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 ਹੂੰ।
ਮੈਂ ਜਦ ਤੱਕ ਇਸ ਕਾਊਂਟਰ ਤੇ ਖੜ ਕੇ ਕਰਮ ਕਰੂੰਗਾ, ਮੈਂ ਆਪਣੇ ਗ੍ਰਾਹਕ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੀ ਸਿਹਤ ਨਾਲ ਕਦੇ ਵੀ ਧੋਖਾ ਨਹੀਂ ਹੋਊਗਾ। ਇਹ ਮੇਰਾ ਵਾਅਦਾ ਇੱਕ।
ਲਓ ਜੀ ਭਾਜੀ, ਹੁਣ ਆਪਾਂ ਬੜਾ ਲੇਟ ਨਹੀਂ ਕਰਨਾ ਤੇ ਹੁਣ ਪਲੀਜ਼ ਸਾਨੂੰ ਟੇਸਟ ਕਰਾ ਦਿਓ ਤੇ ਕਿਵੇਂ ਦਾ ਅਸੀਂ ਜਿਹੜਾ ਤੁਹਾਡਾ ਫਲੇਵਰ ਹੈ ਇਹ।
ਆਜੋ ਆਜੋ, ਪਲੀਜ਼ ਪਲੀਜ਼।
ਤੇ ਲਓ ਜੀ, ਇਹ ਹੈਗੀ ਕਮਲੀ ਚਾਂਪ ਤੇ ਖੰਨੇ ਵਿੱਚ ਖੜੇ ਆ ਤੇ ਹੁਣ ਇਹ ਹਰਪਾਲ ਭਾਜੀ ਇਹਨੇ ਨਾਲੇ ਫੌਜੀ ਬੰਦੇ ਨੇ ਤੇ ਇਹਨਾਂ ਨੇ ਬੱਚਿਆਂ ਨੇ ਤਿਆਰ ਕੀਤੀ ਹੋਈ ਚਾਂਪ ਆ ਇਹ, ਤੇ ਵਾਕਈ ਟਰਾਈ ਕਰਨੀ ਜ਼ਰੂਰ ਬਣਦੀ ਹੈ ਜੀ। ਮੇਰੇ ਕੋਲ ਤਿੰਨ ਪੀੜ੍ਹੀਆਂ ਖੜੀਆਂ ਜੀ ਇਸ ਪਰਿਵਾਰ ਦੀਆਂ। ਕੀ ਬਾਤ ਹੈ। ਮੈਂ ਬਿਨਾਂ ਸੌਸ ਤੋਂ ਹੀ ਖਾਈਏ, ਟਰਾਈ ਕਰੀਏ ਜੀ।
ਮੈਂ ਖੁਦ ਰੋਕਣ ਲੱਗੇ, ਮੈਂ ਤਾਂ ਹੱਥ ਫੜਨ ਨੂੰ ਤਿਆਰ ਖੜਾ ਸੀ ਵੀ ਜਦੋਂ ਕਿਤੇ ਸਵਾਦ ਟੇਸਟ ਕਰਨਾ ਨਾ ਤਾਂ ਸੌਸ ਤੋਂ ਨਹੀਂ ਕਰਨਾ ਚਾਹੀਦਾ, ਉਹਦੇ ਮਸਾਲੇ 'ਚ ਦਮ ਹੈਗਾ ਜਾਂ ਨਹੀਂ ਹੈਗਾ ਉਹ ਚੈੱਕ ਕਰਨਾ ਚਾਹੀਦਾ।
ਹੂੰ ਬਿਨਾਂ ਸੌਸ, ਨਾ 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 ਨਾ, ਬਸ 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 ਬਸ। ਹੂੰ
ਨਹੀਂ, ਤੁਸੀਂ ਤਾਂ ਖਾਂਦੇ ਨਹੀਂ, ਤੁਸੀਂ ਕਿਉਂ ਖਾਣ ਲੱਗ ਗਏ ਦੁਬਾਰਾ ਗੋਲੀ?
ਕਿਉਂਕਿ ਛੋਟੇ ਚਮਚੇ ਦਾ ਸਵਾਦ ਨਹੀਂ ਆਉਂਦਾ।
ਮੈਂ ਕਹਿੰਦਾ ਵੀਰੇ, ਪੂਰੀ ਪਲੇਟ ਖਾ ਜਾਓ। ਅਗਰ ਤੁਹਾਡਾ ਪੇਟ ਭਾਰੀ ਹੋਇਆ ਜਾਂ ਕੋਈ ਪ੍ਰੋਬਲਮ ਹੋਈ ਤਾਂ ਮੈਂ ਜ਼ਿੰਮੇਵਾਰ ਆ। ਮੇਰੇ ਵਾਸਤੇ ਚਾਂਪ ਵੇਚਣਾ ਜ਼ਰੂਰੀ ਨਹੀਂ ਹੈ, ਤੁਹਾਡੀ ਸਿਹਤ ਦਾ ਸਤਿਕਾਰ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਉਸ ਪਰਮਾਤਮਾ ਨੂੰ ਇਸ ਦੁਨੀਆ ਤੇ ਆ ਕੇ ਆਪਣੀ ਹੋਂਦ ਜਤਾਉਣੀ ਪਈ ਹੈ, ਉਹਨੇ ਜੇ ਕਿਸੇ ਦਾ ਸਹਾਰਾ ਲਿਆ ਤਾਂ ਇੱਕ ਮਨੁੱਖਾ ਸਰੀਰ ਦਾ ਲਿਆ।
ਹੂੰ ਬਿਲਕੁਲ।
ਇਸ ਕਰਕੇ ਬੰਦਾ ਪੂਜਣ ਯੋਗ ਨਹੀਂ ਹੈ, ਇਹ ਮਨੁੱਖਾ ਸਰੀਰ ਪੂਜਣ ਯੋਗ ਹੈ।
ਬਿਲਕੁਲ ਜੀ, ਸਹੀ ਗੱਲ ਆ। ਹੁਣ ਚਟਨੀ ਨਾਲ ਇੱਕ ਟਰਾਈ ਕਰੀਏ। ਕਲੀਅਰ ਜੀ ਗੱਲ ਆ, ਵਾਕਈ ਬੇਟੇ ਨੇ ਜਿਵੇਂ ਕਿਹਾ ਸੀ, ਇੱਕ ਕਮਲੀ ਚਾਂਪ ਆ, ਫਲੇਵਰਫੁੱਲ ਆ, ਇੱਕ ਟੈਂਗੀ ਫਲੇਵਰ ਜਿਹਾ ਚਟਕਾਰੀ ਵਾਲਾ ਆਉਂਦਾ ਆ। ਦੂਜੀ ਗੱਲ ਇਹ ਆ ਵੀ ਚਟਨੀ ਤੋਂ ਬਿਨਾਂ ਤਾਂ ਟੇਸਟੀ ਹੈ ਹੀ ਆ, ਜਦੋਂ ਚਟਨੀ ਲਾਉਂਦੇ ਚਟਨੀ ਹੋਰ ਵੀ ਟੇਸਟ ਬਣਾ ਦਿੰਦੀ ਉਹਦਾ, ਕਿਉਂਕਿ ਮੈਨੂੰ ਚਟਨੀ ਬਹੁਤ ਪਸੰਦ ਆਈ ਬਈ ਤੁਹਾਡੀ।
ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਤੇ ਹਜੇ ਆਹ ਸਲਾਦ ਜਿਹੜਾ ਆਪਾਂ ਟਰਾਈ ਨਹੀਂ ਕੀਤਾ, ਇਹ ਵੀ ਮੈਨੂੰ ਲੱਗਦਾ ਤੁਸੀਂ ਵਧੀਆ ਬਣਾਇਆ ਭਾਈ। ਹੂੰ ਹੂੰ ਕਿਆ ਬਾਤ ਹੈ, ਬਹੁਤ ਵਧੀਆ ਭਾਜੀ। ਹੁਣ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਵੀਡੀਓ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਸੀਂ ਵੀ ਦੱਸ ਦਿਓ ਤੁਹਾਡੇ ਇਲਾਕੇ ਸਭ ਤੋਂ ਬੈਸਟ ਚਾਂਪ ਕੌਣ ਬਣਾਉਂਦਾ, ਕਿਉਂਕਿ ਬਸ ਚਾਂਪਾਂ ਹੀ ਬਹੁਤ ਘੱਟ ਸ਼ੂਟ ਕਰਦੇ ਆ, ਤੇ ਪਰ ਦੱਸਿਓ ਜ਼ਰੂਰ, ਆਵਾਂਗੇ ਸ਼ੂਟ ਕਰਨ ਆਵਾਂਗੇ
ਇੱਕ ਚੀਜ਼ ਮੈਂ ਤੁਹਾਡੇ ਚੈਨਲ ਤੋਂ ਹੋਰ ਕਹਿ ਦਿੰਦਾ ਮੈਂ, ਜਿਹੜੇ ਨਾ ਸਾਡੇ ਸੋਸ਼ਲ ਮੀਡੀਆ ਦੇ ਵਿਦਵਾਨ ਬਣੇ ਹੋਏ ਨੇ, ਉਹਦੇ ਤੇ ਕਮੈਂਟ ਉਲਟੇ ਪੁਲਟੇ ਪਾਉਂਦੇ ਨੇ।
ਜੀ। ਹੂੰ ਹੂੰ
ਮੈਂ ਇਹ ਕਹਿਣਾ, ਪਹਿਲਾਂ ਮੇਰੀ ਚਾਂਪ ਖਾ ਜਿਓ, ਉਹ ਤੋਂ ਬਾਅਦ ਚ ਕਮੈਂਟ ਕਰਿਓ।
ਉਦੋਂ ਬਾਅਦ ਟਰਾਈ ਕਰਿਓ। ਹੂੰ
ਜਿਨ੍ਹਾਂ ਨੇ ਖਾਧੀ ਹੋਈ ਆ ਉਹਦਾ ਕਮੈਂਟ ਕਰਨ ਹੀ ਕਰਨ। ਕਿਸੇ ਦੇ ਨਾਲ ਕਿਸੇ ਦੀ ਤੁਲਨਾ ਨਾ ਕਰਿਆ ਕਰੋ ਵੀ ਫਲਾਨੀ ਜਗ੍ਹਾ ਮਾੜਾ ਤਾਂ ਸਾਰੇ ਮਾੜੇ ਨਹੀਂ ਹੁੰਦੇ।
ਬਿਲਕੁਲ
ਜੇ ਕਿਸੇ ਦਾ ਪਿਓ ਮਾੜਾ ਤਾਂ ਸਾਡਾ ਪਿਓ ਮਾੜਾ ਨਹੀਂ ਹੋ ਸਕਦਾ।
ਬਿਲਕੁਲ ਜੀ,
ਇਹ ਸੋਚਣਾ ਕਿ ਕਮੈਂਟ ਦੇਣ ਤੋਂ ਪਹਿਲਾਂ ਕਿ ਮੇਰੇ ਬਾਪ ਨੂੰ ਮੈਂ ਚੰਗਾ ਸਮਝਦਾ ਤਾਂ ਫਿਰ ਮੈਂ ਕਿਸੇ ਦੇ ਬਾਪ ਨੂੰ ਮਾੜਾ ਕਿਉਂ ਕਹਾਂ।
ਬਿਲਕੁਲ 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 ਜੀ। ਜਦੋਂ ਤੁਸੀਂ ਟਰਾਈ ਕਰੋਗੇ ਉਦੋਂ ਬਾਅਦ ਦੱਸਿਓ ਚੰਗਾ ਮਾੜਾ ਕੀ ਹੁੰਦਾ, ਪਹਿਲਾਂ ਕਹਿਣ ਦੀ ਕੋਈ ਲੋੜ ਨਹੀਂ। ਸੌਰੀ, ਖੰਨੇ ਦਾ ਸਫ਼ਰ ਐਵੇਂ ਜਾਰੀ ਰਹੂਗਾ, ਅਗਲੇ ਹੋਰ 2-4 ਵਲੌਗ ਜਿਹੜੇ ਹੈਗੇ ਜਲਦੀ ਆਉਣਗੇ। So thank you so much.